ਸਾਨੂੰ ਸੋਝੀ ਨਹੀਂ ਸੀ ਆਪਦੀ, ਉਦੋਂ ਤਾਂ ਸਾਡੀ ਕਿਸੇ ਨੇ ਟਾਟ ਨਹੀਂ ਮਾਰੀ, ਉਦੋਂ ਤਾਂ ਸਾਨੂੰ ਕਿਸੇ ਨੇ ਫੋਨ ਨਹੀਂ ਕੀਤਾ, ਉਦੋਂ ਤਾਂ ਸਾਨੂੰ ਦੁੱਖ ਦੇ ਸੁੱਖ ਦੇ ਕਿਸੇ ਨੇ ਆ ਕੇ। ਮੂੰਗਫਲੀਆਂ ਖਾ ਲਓ, ਸਾਰਾ ਦਿਨ ਫੋਨ 'ਚ ਹੀ ਵੜੇ ਰਹਿੰਦੇ ਹੋ।
ਉਹ ਫੋਨ ਤੋਂ ਗੱਲ ਯਾਦ ਆਈ ਸੱਚ।
ਹਾਂ।
ਅੱਜ ਆਪਣੇ ਵਾਲੇ ਦਾ ਫੋਨ ਆਇਆ।
ਹਾਂ।
ਤੇ ਮੈਨੂੰ ਕਹਿੰਦਾ, ਬਾਈ ਤੁਸੀਂ ਫੋਨ ਫੋਨ ਹੀ ਨਹੀਂ ਕਰਦੇ, ਸਾਨੂੰ ਭੁੱਲ ਹੀ ਗਏ।
ਹੂੰ ਹੂੰ।
ਮੈਂ ਆਖਿਆ ਅਸੀਂ ਤਾਂ ਨਹੀਂ ਭੁੱਲੇ ਵੀ।
ਹਾਂ, ਨਹੀਂ ਤੁਸੀਂ ਰੋਜ਼ ਹੀ ਕਰਦੇ ਸੀ ਭਲਾ ਪੁੱਛਣ ਵਾਲਾ ਹੋਵੇ।
ਹਾਂ।
ਨਹੀਂ, ਮੇਰੀ ਗੱਲ ਸੁਣੋ, ਉਹਨਾਂ ਨੂੰ ਤੁਸੀਂ, ਤੁਹਾਡੇ ਤੋਂ ਨਾ ਕੁਝ ਕਿਹਾ ਨਹੀਂ ਜਾਂਦਾ ਅਗਲੇ ਨੂੰ।
ਹੂੰ ਹੂੰ ਹੂੰ।
ਮੈਂ ਹੋਵਾਂ, ਮੈਂ ਤਾਂ ਪਟਕ ਦੇਣੇ ਜਵਾਬ ਦੇ ਦਿੰਨੀ ਅਗਲੇ ਨੂੰ ਵੀ ਜਦੋਂ ਸਾਡੇ ਤੇ ਵਕਤ ਸੀ, ਸਾਡੇ ਤੇ ਵੇਲਾ ਮਾੜਾ ਸੀ, ਅਸੀਂ ਮਤਲਬ ਕਿ ਸਾਡੀ ਇੰਨੀ ਕੁ ਦੋਨਾਂ ਜੀਆਂ ਦੀ ਉਸ ਟਾਈਮ ਤੇ ਜਦੋਂ ਸਾਡੀ ਬੱਚੀ ਗਈ ਹੈ, ਮਤਲਬ ਉਹਦੀ ਡੈਥ ਹੋਈ ਹੈ, ਅਸੀਂ ਦੋਨੇ ਜੀ ਇੰਨੇ ਕੁ ਮਤਲਬ ਕਿ ਉਹ ਹੋ ਗਏ ਸੀ ਡਿਪਰੈਸ਼ਨ ਦੇ ਵਿੱਚ, ਸਾਨੂੰ ਸੋਝੀ ਨਹੀਂ ਸੀ ਆਪਦੀ, ਉਦੋਂ ਤਾਂ ਸਾਡੀ ਕਿਸੇ ਨੇ ਟਾਟ ਨਹੀਂ ਮਾਰੀ, ਉਦੋਂ ਤਾਂ ਸਾਨੂੰ ਕਿਸੇ ਨੇ ਫੋਨ ਨਹੀਂ ਕੀਤਾ, ਉਦੋਂ ਤਾਂ ਸਾਨੂੰ ਦੁੱਖ ਦੇ ਸੁੱਖ ਦੇ ਕਿਸੇ ਨੇ ਆ ਕੇ ਐਂ ਵੀ ਨਹੀਂ ਕਿਹਾ ਵੀ ਕੋਈ ਨਹੀਂ ਭਾਈ ਟੈਨਸ਼ਨ ਨਾ ਲਓ ਅਸੀਂ ਬੈਠੇ ਆਂ।
ਮੈਂ ਤਾਂ ਕੀ ਕਵਾਂ ਫਿਰ।
ਸਗੋਂ ਗੱਲਾਂ ਉਹ ਕੀਤੀਆਂ ਜਿਹੜੀਆਂ ਨਾ ਕਰਨੀਆਂ, ਹੁਣ ਸੁਣੀਆਂ ਨਹੀਂ ਜਾਂਦੀਆਂ। ਜਦੋਂ ਦਿਮਾਗ ਬੰਦੇ ਦਾ ਉਹ ਹੋ ਜਾਂਦਾ ਨਾ, ਉਦੋਂ ਫਿਰ ਗੱਲਾਂ ਸੁਣੀਆਂ ਨਹੀਂ ਜਾਂਦੀਆਂ। ਤੁਸੀਂ ਅਗਲੇ ਨੂੰ ਕਹਿ ਦੇਣੀ ਪਟਾਕ ਦੇਣੇ, ਮੈਂ ਹੁੰਦੀ ਨਾ ਮੈਂ ਤਾਂ ਕਹਿ ਦਿੰਦੀ ਵੀ ਕੀ ਗੱਲ ਭਾਈ, ਤੁਸੀਂ ਕਿਹੜਾ ਸਾਡਾ ਵਿਹੜਾ ਨੀਵਾਂ ਕਰਤਾ ਸੀਗਾ ਆ ਕੇ, ਕਿ ਫੋਨ ਕਰ ਕਰਕੇ ਸਾਡੇ ਹੈਂਗ ਕਰਤੇ ਸੀ ਫੋਨ।
ਉਹ ਮੈਂ ਕਿਹਾ ਹੁਣ ਮੈਂ ਕਿਹਾ ਹੁਣ ਕੀ ਕਹੀਏ ਇਹਨੂੰ ਸਿਆਣੇ ਬਿਆਣੇ ਨੂੰ।
ਕਹਿਣ ਦੀ ਗੱਲ ਨਹੀਂ ਹੁੰਦੀ ਇਹ ਗੱਲ, ਤਾਂ ਤੁਰਤ ਮੌਕੇ ਜਵਾਬ ਦੇ ਦਿਓ, ਟਾਈਮ ਟੂਮ ਨਹੀਂ ਅੱਜ ਕੱਲ੍ਹ ਜਵਾਬ ਦਿੰਦਾ, ਜਵਾਬ ਤਾਂ ਬੰਦੇ ਨੂੰ ਦੇਣਾ ਪੈਂਦਾ।
ਚਲੋ ਠੀਕ ਹੈ ਜੀ।
ਆ ਠੀਕ ਤਾਂ ਕਾਹਦੇ ਫਿਰ ਤੁਸੀਂ ਫਿਰ ਮੈਨੂੰ ਹਾਂ ਤਾਂ ਮੈਨੂੰ ਗੁੱਸਾ ਚੜਾ ਦਿੰਦੇ ਹੋ ਤੁਸੀਂ, ਜਾਂ ਮੈਨੂੰ ਦੱਸਿਆ ਹੀ ਨਾ ਕਰੋ।
ਗੱਲ ਤਾਂ ਘਰੇ ਕਰਨੀ ਪੈਂਦੀ ਆ।
ਗੱਲ ਤਾਂ ਕਰਨੀ ਪੈਂਦੀ ਹੈ, ਪਰ ਤੁਸੀਂ ਨਾ ਥੋੜਾ ਜਿਹਾ ਆਪ ਦਿਮਾਗ ਲਾਓ। ਜਦੋਂ ਮੈਂ ਤਾਂ ਇੱਕ ਚੀਜ਼ ਦੇਖੀ ਹੈ ਜੀ, ਜਦੋਂ ਬੰਦੇ ਤੇ ਵਕਤ ਪੈਂਦਾ ਨਾ, ਉਦੋਂ ਉਹ ਵਕਤ ਸਾਰਿਆਂ ਦਾ ਮੂੰਹ ਦਿਖਾ ਜਾਂਦਾ, ਸਭ ਦਾ ਮੂੰਹ ਦਿਖਾ ਜਾਂਦਾ ਵੀ ਆਹ ਚਿਹਰਾ ਕਿਸੇ ਦਾ ਕਿਵੇਂ ਹੈ, ਆਹ ਚਿਹਰਾ ਕਿਸੇ ਦਾ ਕਿਵੇਂ ਹੈ, ਆਹ ਚਿਹਰਾ ਕਿਸੇ ਦਾ ਕਿਵੇਂ ਹੈ। ਉਦੋਂ ਸਾਰਿਆਂ ਦਾ ਮਤਲਬ ਆਪਾਂ ਨੂੰ ਦੋ ਪਰਿਵਾਰਾਂ ਨੇ ਸਾਥ ਦਿੱਤਾ ਉਸ ਟਾਈਮ ਤੇ, ਇੱਕ ਸਰੋਜ ਨੇ, ਇੱਕ ਸਿੰਮੀ ਨੇ।
ਹੂੰ
ਠੀਕ ਹੈ, ਸਰੋਜ ਨੇ ਮਤਲਬ ਮਹੀਨਾ ਸਰੋਜ ਨੇ ਰੱਖਿਆ, 15 ਦਿਨ ਸਿੰਮੀ ਨੇ ਰੱਖਿਆ, ਦਿਮਾਗ ਹੋਰ ਕੀਤਾ ਮਤਲਬ ਉਹਨਾਂ ਨੇ ਆਪਣਾ ਵੀ ਉਹ ਜਿਹੜਾ ਵਕਤ ਮਾੜਾ ਵੇਲਾ ਸੀ, ਮੇਰੇ ਕਹਿਣ ਦਾ ਮਤਲਬ ਮਾੜਾ ਵੇਲਾ ਉਹਨਾਂ ਨੇ ਕਢਾਇਆ ਆਪਣਾ।
ਹੂੰ ਹੂੰ।
ਚਲੋ ਆਪਦੀਆਂ ਬੱਚੀਆਂ ਨੇ ਤਾਂ ਕਰਨਾ ਹੀ ਸੀਗਾ, ਉਹਨਾਂ ਨੇ ਤਾਂ ਕਰਨਾ ਹੀ ਸੀਗਾ।
ਚਲੋ।
ਤੇ ਮੈਂ ਫਿਰ ਉਹਨਾਂ ਨੂੰ ਤੁਹਾਡੇ ਖਿਆਲ 'ਚ ਕਿਤੇ ਭੁੱਲ ਜੂੰਗੀ? ਉਹ ਵੇਲਾ ਨਹੀਂ ਮੈਂ ਭੁੱਲਦੀ, ਉਹ ਮੇਰੇ ਤਾਂ ਹਮੇਸ਼ਾ ਇੱਥੇ ਪਿਆ ਰਹਿੰਦਾ। ਉਹ ਮੇਰੀ ਧੀ ਨੇ ਨਹੀਂ ਮੁੜ ਕੇ ਆਉਣਾ, ਪਰ ਉਹ ਮਤਲਬ ਉਹਦੇ ਗਏ ਬਾਅਦ ਮੈਨੂੰ ਮੂੰਹ ਸਾਰਿਆਂ ਦਾ ਪਤਾ ਲੱਗ ਗਿਆ ਵੀ ਕਿਹੜੇ ਚਿਹਰੇ ਦੇ ਉੱਤੇ ਕੀ ਨਕਾਬ ਚੜਿਆ ਹੋਇਆ।
ਹੂੰ, ਕਿ ਨਹੀਂ? ਬਾਕੀ ਟਾਈਮ ਟੂਮ ਨਹੀਂ, ਮੈਨੂੰ ਤਾਂ ਨਹੀਂ ਉਹ ਲੱਗਦਾ ਹੈਗਾ।
ਇਹ ਤਾਂ ਚਲੋ।
ਹਾਂ, ਵਕਤ ਮੂੰਗਫਲੀ ਤਾਂ ਖਾਈ ਜਾਂਦੀ ਆ, ਉਹ ਕਈ ਵਾਰੀ ਬਸ ਭਾਵੁਕ ਹੋ ਜਾਂਦੀ ਆ, ਦਿਮਾਗ ਤੇ ਗੱਲ ਚੜ ਜਾਂਦੀ ਆ।
ਮੂੰਗਫਲੀ ਖਾਓ। ਹੂੰ। ਬਾਹਲੀ ਭਾਵੁਕ ਨਾ ਹੋਇਆ ਕਰ।
ਉਹ ਜਦੋਂ ਹੋ ਜਾਂਦਾ ਨਾ, ਫਿਰ ਮੈਨੂੰ ਐ ਹੋ ਜਾਂਦਾ ਵੀ ਕਿੱਡਾ ਹਜੇ ਕਿਹੜਾ ਵੀ ਅੱਜ ਆਪਾਂ ਮਤਲਬ ਉਹ ਕਰੀ ਜਾਂਦੇ ਆ, ਮਨ ਚੋਂ ਦੁੱਖ ਦੁੱਖ ਨਹੀਂ ਜਾਂਦਾ, ਉਹਦਾ ਸਾਰੀ ਉਮਰ ਨਾਲ ਹੀ ਜਾਊਗਾ ਹੱਡਾਂ ਦੇ ਤੇ।
200 ਤਾਂ ਸਾਥੀ ਹੈ ਦੋਨੇ।
ਹੂੰ, ਬਸ ਟਾਈਮ ਪਾਸ ਹੈ ਕਿ ਨਹੀਂ, ਦਿਨ ਕੱਢਣ ਵਾਲੀ ਗੱਲ ਹੈ। ਉਹ ਬੱਚੀ ਨੇ ਵਿਚਾਰੀ ਨੇ ਕਿੰਨਾ ਕੀਤਾ, ਸਿੰਮੀ ਨੇ ਆਪਣਾ, ਸਰੋਜ ਨੇ ਕਿੰਨਾ ਕੀਤਾ। ਹੂੰ।
ਚਲ ਪੰਜ ਲਾ ਲਈ।
ਪਾਣੀ ਲਿਆਵਾਂ?
ਪੀਏ।
ਅੱਛਾ, ਤੇ ਲੱਗੀ ਮੂੰਗਫਲੀ ਉੱਤੋਂ ਨਹੀਂ ਪਾਣੀ ਪੀਣਾ, ਚਾਹ ਪੀ ਲੈਂਦੇ ਆ।
ਹੂੰ। ਚਲ ਚਾਹ ਬਣਾ ਲਿਆ ਫਿਰ।
ਕਿ ਚਾਹ ਬਣਾ ਕੇ ਲਿਆਵਾਂ?
ਚਾਹ ਬਣਾ ਲਿਆ।